ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਦੁਪੱਟੇ ਤੇ ਗੁੰਮ ਲੈਸ ਲਗਾਉਣ ਦਾ ਤਰੀਕਾ।
ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਇਸ ਤਰ੍ਹਾਂ ਜੀ ਦੁਪੱਟੇ ਤੇ ਲੈਸ ਲਗਾਈ ਜਾਂਦੀ ਹੈ। ਹਾਂਜੀ, ਆਪਾਂ ਦੁਪੱਟੇ ਨੂੰ ਵੀ ਸਿੱਧਾ ਰੱਖ ਲਾਂਗੇ ਜੀ। ਇਸ ਤਰ੍ਹਾਂ ਆਪਾਂ ਜੀ ਲੈਸ ਨੂੰ ਵੀ ਸਿੱਧੀ ਰੱਖਾਂਗੇ ਤੇ ਆਪਾਂ ਜੀ ਲੈਸ ਦਾ ਜਿਹੜਾ ਮੂੰਹ ਆ ਉਹ ਆਪਾਂ ਅੰਦਰ ਨੂੰ ਕਰਾਂਗੇ, ਚੁੰਨੀ ਵਾਲੇ ਪਾਸੇ ਨੂੰ। ਇਸ ਤਰ੍ਹਾਂ ਜੀ ਆਪਾਂ ਇਹ ਛੱਡ ਕੇ ਅੱਧਾ ਇੰਚ ਇਸ ਤਰ੍ਹਾਂ ਲੈਸ ਨੂੰ ਛੱਡ ਕੇ ਤੇ ਆਪਾਂ ਜੀ ਇੱਥੇ ਇਸ ਤਰ੍ਹਾਂ ਸਿਲਾਈ ਲਗਾ ਦਾਂਗੇ। ਇਹ ਆਪਾਂ ਜੀ ਸਾਰੀ ਇਸ ਤਰ੍ਹਾਂ ਸਿਲਾਈ ਲਗਾਵਾਂਗੇ। ਆਪਾਂ ਇੱਥੋਂ ਲੈ ਕੇ ਸਾਰੇ ਚਾਰ ਚੁਫੇਰੇ ਆਪਾਂ ਜੀ ਅੱਧਾ ਅੱਧਾ ਇੰਚ ਮਾਰਜਨ ਛੱਡ ਕੇ ਤੇ ਆਪਾਂ ਜੀ ਸਿਲਾਈ ਲਗਾ ਦਾਂਗੇ ਇਸ ਤਰ੍ਹਾਂ। ਅੱਗੇ ਜੀ ਆਪਣਾ ਆ ਗਿਆ ਕੋਰਨਰ। ਆਪਾਂ ਇਸ ਤਰ੍ਹਾਂ ਜੀ ਕੋਰਨਰ ਤੇ ਵੀ ਅੱਧਾ ਇੰਚ ਆਪਾਂ ਥੱਲਿਓਂ ਕੱਪੜਾ ਛੱਡ ਕੇ ਤੇ ਜੀ ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਦਾਂਗੇ। ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹਨੂੰ ਲੈਸ ਨੂੰ ਫਿਰ ਇੱਧਰ ਨੂੰ ਆਪਾਂ ਲਗਾ ਦਾਂਗੇ ਜੀ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਜੀ ਕੋਰਨਰ ਤੋਂ ਮੋੜ ਕੇ ਫਿਰ ਆਪਾਂ ਜੀ ਇਸ ਤਰ੍ਹਾਂ ਲਗਾ ਦਾਂਗੇ। ਇਸ ਤਰ੍ਹਾਂ ਜੀ ਲਗਾਉਣ ਨਾਲ ਆਪਣੀ ਜਿਹੜੀ ਲੈਸ ਆ ਇਹ ਇੱਕ ਫਿਨਿਸ਼ਿੰਗ ਦੇ ਤਰ੍ਹਾਂ ਲੱਗ ਜੂਗੀ ਜੀ, ਬਹੁਤ ਵਧੀਆ ਫਿਨਿਸ਼ਿੰਗ ਆਊਗੀ ਇਹਦੀ। ਨਾ ਤਾਂ ਜੀ ਆਪਾਂ ਦੁਪੱਟੇ ਨੂੰ ਖਿੱਚਣਾ ਹੈ ਤੇ ਨਾ ਹੀ ਆਪਾਂ ਜੀ ਲੈਸ ਨੂੰ ਖਿੱਚਣਾ ਹੈ। ਇਹ ਆਪਾਂ ਇੱਕੋ ਜਿਹੇ ਬਰਾਬਰ ਰੱਖ ਕੇ ਚੰਗੀ ਤਰ੍ਹਾਂ ਤੇ ਆਪਾਂ ਚਾਰ ਚੁਫੇਰੇ ਲੈਸ ਲਗਾ ਦੇਣੀ ਹੈ ਜੀ। ਇਸ ਤਰ੍ਹਾਂ ਆਪਣੀ ਲੈਸ ਲੱਗ ਗਈ ਹੈ ਜੀ। ਹੁਣ ਆਪਾਂ ਕੀ ਕਰਨਾ ਹੈ ਜੀ, ਇਸ ਤਰ੍ਹਾਂ ਆਪਾਂ ਲੈਸ ਲਗਾ ਕੇ ਤੇ ਇਹਦੀ ਜੀ ਇਸ ਤਰ੍ਹਾਂ ਪਲਟੀ ਕਰ ਦੇਣੀ ਹੈ, ਐਵੇਂ ਪਲਟੀ ਲਾ ਦੇਣੀ ਹੈ। ਇਸ ਤਰ੍ਹਾਂ ਆਪਣੀ ਲੈਸ ਲੱਗ ਗਈ, ਇਹਦੀ ਇਸ ਤਰ੍ਹਾਂ ਪਲਟੀ ਕਰ ਦੇਣੀ ਹੈ। ਇਸ ਤਰ੍ਹਾਂ ਪਲਟੀ ਕਰਕੇ ਜਿਹੜਾ ਆਪਾਂ ਜੀ ਲੈਸ ਵਧਾਈ ਸੀ ਥੋੜ੍ਹੀ ਜਿਹੀ ਅੱਧਾ ਇੰਚ, ਉਹਦੇ ਆਪਾਂ ਜੀ ਉੱਪਰ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ। ਇੱਥੋਂ ਜੀ ਆਪਾਂ ਬਣਾ ਦੇਣਾ ਹੈ ਕੋਰਨਰ। ਇਸ ਤਰ੍ਹਾਂ ਆਪਣਾ ਕੋਰਨਰ ਬਣ ਜੂਗਾ। ਇਹ ਆਪਣਾ ਕੋਰਨਰ ਬਣ ਗਿਆ। ਕੋਰਨਰ ਤੇ ਆਪਾਂ ਜੀ ਡਬਲ ਸਿਲਾਈ ਲਗਾ ਦੇਣੀ ਹੈ। ਇਸ ਤਰ੍ਹਾਂ ਡਬਲ ਸਿਲਾਈ ਲਗਾ ਕੇ ਬਾਅਦ ਵਿੱਚ ਆਪਾਂ ਜਿਹੜਾ ਅੱਧਾ ਅੱਧਾ ਇੰਚ ਆਪਾਂ ਲੈਸ ਨੂੰ ਛੱਡ ਕੇ ਸਿਲਾਈ ਲਗਾਈ ਸੀ, ਆਪਾਂ ਇਹਨੂੰ ਇਸ ਤਰ੍ਹਾਂ ਜੀ ਫੋਲਡ ਕਰਤਾ। ਫੋਲਡ ਕਰਕੇ ਹੁਣ ਆਪਾਂ ਜੀ ਇਧਰ ਕੋਰਨਰ ਤੇ ਸਿਲਾਈ ਲਗਾ ਦੇਣੀ ਹੈ। ਇਹ ਵੀ ਆਪਾਂ ਜੀ ਚਾਰ ਚੁਫੇਰੇ ਇਸ ਤਰ੍ਹਾਂ ਸਿਲਾਈ ਘੁਮਾ ਦੇਣੀ ਹੈ। ਇਸ ਤਰ੍ਹਾਂ ਦੀ ਸਿਲਾਈ ਸਾਰੀ ਲੱਗ ਜੂਗੀ। ਤੇ ਜੀ ਆਪਾਂ ਜਦੋਂ ਕੋਰਨਰ ਬਣਾਵਾਂਗੇ, ਇਸ ਤਰ੍ਹਾਂ ਆਪਾਂ ਇਧਰੋਂ ਲੈਸ ਨੂੰ ਇਸ ਤਰ੍ਹਾਂ ਥੱਲੇ ਨੂੰ ਕਰ ਦਾਂਗੇ, ਉਧਰਲੀ ਲੈਸ ਨੂੰ ਫੜ ਕੇ ਉੱਪਰ ਕਰ ਦਾਂਗੇ, ਇਹ ਆਪਣੇ ਆਪ ਹੀ ਕੋਰਨਰ ਬਣ ਜੂਗਾ। ਕੋਰਨਰ ਤੇ ਆਪਾਂ ਜੀ ਡਬਲ ਸਿਲਾਈ ਲਗਾਉਣੀ ਆ ਹਮੇਸ਼ਾ। ਇਸ ਤਰ੍ਹਾਂ ਸਿਲਾਈ ਲਗਾ ਕੇ ਫਿਰ ਆਪਾਂ ਜੀ ਅੱਗੇ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਆ ਸਿੱਧੀ ਤੇ ਆਪਾਂ ਜੀ ਚੁੰਨੀ ਨੂੰ ਇਸ ਤਰ੍ਹਾਂ ਅੰਦਰਲੇ ਪਾਸੇ ਨੂੰ ਆਪਾਂ ਜੀ ਪ੍ਰੈਸ ਕਰਦੇ ਜਾਣਾ ਹੈ ਹੱਥ ਨਾਲ ਤੇ ਜੀ ਆਪਾਂ ਸਿਲਾਈ ਲਗਾਉਂਦੇ ਜਾਣਾ। ਇਹਦੇ ਨਾਲ ਕੀ ਹੈ ਜੀ, ਕੱਪੜਾ ਇਕੱਠਾ ਨਹੀਂ ਹੁੰਦਾ ਆਪਣਾ ਚੁੰਨੀ ਦਾ ਤੇ ਕੋਰਨਰ ਵੀ ਆਪਣਾ ਇੱਕ ਜੀ ਸਹੀ ਤਰੀਕੇ ਦੇ ਨਾਲ ਬਣ ਜਾਂਦਾ ਹੈ। ਜਦੋਂ ਆਪਾਂ ਜੀ ਇਧਰੋਂ ਇਸ ਤਰ੍ਹਾਂ ਲੈਸ ਨੂੰ ਅੰਦਰ ਕਰਾਂਗੇ, ਇਧਰੋਂ ਆਪਾਂ ਇਸ ਤਰ੍ਹਾਂ ਲੈਸ ਨੂੰ ਅੰਦਰ ਕਰਾਂਗੇ ਤੇ ਜੀ ਕੋਰਨਰ ਬਣਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਕੋਰਨਰ ਆਪਣੇ ਆਪ ਚੰਗੀ ਤਰ੍ਹਾਂ ਇੱਕ ਪ੍ਰੋਪਰ ਤਰੀਕੇ ਦੇ ਨਾਲ ਬਣ ਜਾਂਦਾ ਹੈ ਜੀ। ਇਹ ਚੁੰਨੀ ਤੇ ਲੈਸ ਲਗਾਉਣ ਦਾ ਤਰੀਕਾ ਜੀ ਬਹੁਤ ਸੌਖਾ ਤੇ ਬਹੁਤ ਹੀ ਸਰਲ ਤਰੀਕਾ ਹੈ ਜੀ। ਇਸ ਤਰ੍ਹਾਂ ਆਪਾਂ ਦੁਪੱਟੇ ਤੇ ਲੈਸ ਲਗਾ ਸਕਦੇ ਹਾਂ ਜੀ। ਇਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਲੈਸ ਲਗਾਉਣਾ ਇੱਕ ਆਸਾਨ ਤਰੀਕਾ ਹੈ ਜੀ। ਦੇਖੋ, ਜਿਵੇਂ ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾਇਆ ਹੈ, ਇਸ ਤਰ੍ਹਾਂ ਜੀ ਆਪਣੀ ਚਾਰ ਚੁਫੇਰੇ ਦੁਪੱਟੇ ਦੇ ਲੈਸ ਲੱਗ ਗਈ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਆਪਣੇ ਕਾਰਨਰ। ਚਾਰੇ ਕਾਰਨਰ ਆਪਣੇ ਦੇਖੋ ਕਿੰਨੀ ਸਫਾਈ ਦੇ ਨਾਲ ਕਿੰਨੇ ਵਧੀਆ ਦੇਖੋ ਬਣ ਕੇ ਤਿਆਰ ਹੋ ਗਿਆ ਤੇ ਆਪਣੀ ਜੀ ਗੁੰਮ ਲੈਸ ਲੱਗ ਕੇ ਦੁਪੱਟੇ ਤੇ ਦੁਪੱਟਾ ਆਪਣਾ ਤਿਆਰ ਹੋ ਗਿਆ ਜੀ। ਆ ਦੇਖੋ ਜੀ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।